ਅੱਜ ਆਪਾਂ ਬ੍ਰੇਲ ਲਿਪੀ ਬਾਰੇ ਪੜਾਂਗੇ। ਬ੍ਰੇਲ ਲਿਪੀ ਦੀ ਖੋਜ ਫਰਾਂਸ ਦੇ ਮੂਲ ਨਿਵਾਸੀ ਲੂਇਸ ਬ੍ਰੇਲ ਨੇ ਕੀਤੀ ਸੀ। ਉਸ ਦਾ ਜਨਮ 4 ਜਨਵਰੀ 1809 ਈਸਵੀ ਨੂੰ ਹੋਇਆ ਸੀ। ਬਚਪਨ ਵਿੱਚ ਉਸ ਦੀ ਇੱਕ ਅੱਖ ਵਿੱਚ ਸੂਈ ਚੁੱਭ ਗਈ ਸੀ, ਜਿਸ ਕਾਰਨ ਉਸ ਦੀਆਂ ਦੋਵਾਂ ਅੱਖਾਂ ਵਿੱਚ ਸੰਕਰਮਣ ਹੋ ਗਿਆ ਸੀ ਅਤੇ ਉਹ ਅੰਨ੍ਹਾ ਹੋ ਗਿਆ ਸੀ। 1824 ਈਸਵੀ ਵਿੱਚ ਜਦੋਂ ਉਹ 15 ਸਾਲਾਂ ਦਾ ਸੀ, ਤਾਂ ਉਸ ਸਮੇਂ ਉਸ ਨੇ ਬ੍ਰੇਲ ਲਿਪੀ ਦਾ ਵਿਕਾਸ ਕੀਤਾ। ਲੂਇਸ ਬ੍ਰੇਲ ਦੀ ਮੌਤ ਤੋਂ ਬਾਅਦ ਪਹਿਲੀ ਵਾਰ Royal Institute for Blind Youth ਨੇ ਬ੍ਰੇਲ ਲਿਪੀ ਨੂੰ ਮਾਨਤਾ ਦਿੱਤੀ। ਹਰ ਸਾਲ 4 ਜਨਵਰੀ ਨੂੰ ਅੰਤਰਰਾਸ਼ਟਰੀ ਬ੍ਰੇਲ ਦਿਵਸ ਮਨਾਇਆ ਜਾਂਦਾ ਹੈ। ਬ੍ਰੇਲ ਲਿਪੀ ਕੀ ਹੈ? ਬ੍ਰੇਲ ਲਿਪੀ ਕੋਈ ਭਾਸ਼ਾ ਨਹੀਂ ਹੈ। ਇਹ ਇੱਕ ਕੋਡ ਹੈ ਜੋ ਹੋਰ ਭਾਸ਼ਾਵਾਂ ਨੂੰ ਪੜ੍ਹਨ ਅਤੇ ਲਿਖਣ ਦੀ ਆਗਿਆ ਦਿੰਦਾ ਹੈ। ਬ੍ਰੇਲ ਵਿੱਚ ਅੱਖਰਾਂ ਦੀ ਥਾਂ ਉੱਠੇ ਹੋਏ ਬਿੰਦੂ ਹੁੰਦੇ ਹਨ। ਬ੍ਰੇਲ ਨੂੰ 6 ਬਿੰਦੂਆਂ ਦੀ ਮਦਦ ਨਾਲ ਲਿਖਿਆ ਜਾਂਦਾ ਹੈ। ਬ੍ਰੇਲ ਨੂੰ ਇੱਕ ਤੇਜ਼ ਉਪਕਰਨ ਦੀ ਮਦਦ ਨਾਲ ਬਿੰਦੂ ਬਣਾ ਕੇ ਮੋਟੇ ਕਾਗਜ਼ ਉੱਤੇ ਲਿਖਿਆ ਜਾਂਦਾ ਹੈ। ਬ੍ਰੇਲ ਸੈੱਲ ਵਿੱਚ ਤਿੰਨ ਬਿੰਦੂਆਂ ਦੇ ਦੋ ਕਾਲਮ ਹੁੰਦੇ ਹਨ। ਇਹ 6 ਬਿੰਦੂ ਕਿਸੇ ਵੀ ਭਾਸ਼ਾ ਦੇ ਅੱਖਰ, ਵਿਸ਼ਰਾਮ ਚਿੰਨ੍ਹ, ਗਣਿਤਕ ਸੰਖਿਆਵਾਂ ਅਤੇ ਪ੍ਰਤੀਕਾਂ ਦੀ ਪ੍ਰਤੀਨਿਧਤਾ ਕਰ ਸਕਦੇ ਹਨ। ਨੇਤਰਹੀਣ ਲੋਕ ਜੋ ਛਪੇ ਹੋਏ ਅੱਖਰ ਨਹੀਂ ਪੜ੍ਹ ਸਕਦੇ, ਉਹ ਬ੍ਰੇਲ ਲਿਪੀ ਦੀ ਮਦਦ ਨਾਲ ਪੜ੍ਹ ਅਤੇ ਲਿਖ ਸਕਦੇ ਹਨ। ਬ੍ਰੇਲ ਲਿਪੀ ਨੂੰ ਨੇਤਰਹੀਣ ਲੋਕ ਆਪਣੀਆਂ ਉਂਗਲੀਆਂ ਨਾਲ ਛੂਹ ਕੇ ਪੜ੍ਹਦੇ ਹਨ। ਬ੍ਰੇਲ ਲਿਪੀ ਖੱਬੇ ਤੋਂ ਸੱਜੇ ਪਾਸੇ ਪੜ੍ਹੀ ਜਾਂਦੀ ਹੈ। ਪੀਐਸ ਟੈਟ ਲਈ ਨੋਟਸ। ਬ੍ਰੇਲ ਲਿਪੀ ਵਿੱਚ ਉੱਭਰੇ ਹੋਏ ਬਿੰਦੂਆਂ ਤੇ ਉਂਗਲੀਆਂ ਦੀ ਸਹਾਇਤਾ ਨਾਲ ਪੜ੍ਹਿਆ ਜਾਂਦਾ ਹੈ। ਬ੍ਰੇਲ ਲਿਖਾਵਟ ਉਹਨਾਂ ਲੋਕਾਂ ਲਈ ਹੁੰਦੀ ਹੈ ਜੋ ਅੱਖਾਂ ਨਾਲ ਨਹੀਂ ਦੇਖ ਸਕਦੇ। ਉਹ ਉੱਭਰੇ ਹੋਏ ਬਿੰਦੂਆਂ ਨੂੰ ਛੂਹ ਕੇ ਸਮਝ ਲੈਂਦੇ ਹਨ ਕਿ ਕੀ ਲਿਖਿਆ ਹੈ। ਬ੍ਰੇਲ ਲਿਪੀ ਦਾ ਨਾਮ ਫਰਾਂਸ ਦੇ ਲੂਇਸ ਬ੍ਰੇਲ ਦੇ ਨਾਮ ਤੇ ਰੱਖਿਆ ਗਿਆ ਹੈ। ਲੂਇਸ ਬ੍ਰੇਲ ਦੀ 3 ਸਾਲ ਦੀ ਉਮਰ ਵਿੱਚ ਇੱਕ ਹਾਦਸੇ ਕਾਰਨ ਉਸ ਦੀਆਂ ਅੱਖਾਂ ਦੀ ਰੌਸ਼ਨੀ ਚਲੀ ਗਈ ਸੀ। ਲੂਇਸ ਬ੍ਰੇਲ ਨੂੰ ਪੜ੍ਹਾਈ ਵਿੱਚ ਰੁਚੀ ਸੀ, ਇਸ ਲਈ ਉਹ ਪੜ੍ਹਨ ਲਿਖਣ ਦੇ ਨਵੇਂ ਤਰੀਕੇ ਸੋਚਣ ਲੱਗਾ। ਉਸ ਨੇ ਜੋ ਤਰੀਕਾ ਅਪਣਾਇਆ, ਉਹ ਬਾਅਦ ਵਿੱਚ ਬ੍ਰੇਲ ਲਿਪੀ ਦੇ ਨਾਮ ਨਾਲ ਜਾਣਿਆ ਗਿਆ। ਇਹ ਲਿਪੀ 6 ਉੱਭਰੇ ਹੋਏ ਬਿੰਦੂਆਂ ਤੇ ਆਧਾਰਿਤ ਹੈ। ਅੱਜ ਕੱਲ੍ਹ ਇਹ ਕੰਪਿਊਟਰ ਦੀ ਮਦਦ ਨਾਲ ਵੀ ਲਿਖੀ ਜਾ ਸਕਦੀ ਹੈ। Royal Institute for Blind Youth ਨੇ ਬ੍ਰੇਲ ਲਿਪੀ ਨੂੰ ਪਹਿਲੀ ਵਾਰ ਮਾਨਤਾ ਦਿੱਤੀ ਸੀ। ਹਰ ਸਾਲ 4 ਜਨਵਰੀ ਨੂੰ ਅੰਤਰਰਾਸ਼ਟਰੀ ਬ੍ਰੇਲ ਦਿਵਸ ਮਨਾਇਆ ਜਾਂਦਾ ਹੈ। ਪੀਐਸ ਟੈਟ ਲਈ ਐਮਸੀਕਿਊ ਬ੍ਰੇਲ ਲਿਪੀ ਤੇ। ਪ੍ਰਸ਼ਨ ਨੰਬਰ 1, ਬ੍ਰੇਲ ਲਿਪੀ ਦੀ ਖੋਜ ਕਿਸ ਨੇ ਕੀਤੀ ਸੀ? ਇਹਦਾ ਸਹੀ ਉੱਤਰ ਹੈ ਸੀ, ਲੂਇਸ ਬ੍ਰੇਲ ਨੇ। ਪ੍ਰਸ਼ਨ ਨੰਬਰ 2, ਲੂਇਸ ਬ੍ਰੇਲ ਕਿਸ ਦੇਸ਼ ਦਾ ਮੂਲ ਨਿਵਾਸੀ ਸੀ? ਤਾਂ ਇਸ ਦਾ ਸਹੀ ਉੱਤਰ ਹੈ ਫਰਾਂਸ। ਪ੍ਰਸ਼ਨ ਨੰਬਰ 3, ਲੂਇਸ ਬ੍ਰੇਲ ਕਿਹੜੀ ਉਮਰ ਵਿੱਚ ਅੰਨ੍ਹਾ ਹੋ ਗਿਆ ਸੀ? ਇਹਦਾ ਸਹੀ ਉੱਤਰ ਹੈ 3 ਸਾਲ।
ਬ੍ਰੇਲ ਲਿਪੀ ਦਾ ਵਿਕਾਸ ਲੂਇਸ ਬ੍ਰੇਲ ਨੇ ਕਿਹੜੀ ਉਮਰ ਵਿੱਚ ਕੀਤਾ? ਇਸ ਦਾ ਸਹੀ ਉੱਤਰ ਹੈ 15 ਸਾਲ। ਪ੍ਰਸ਼ਨ ਨੰਬਰ 5, ਬ੍ਰੇਲ ਲਿਪੀ ਅਸਲ ਵਿੱਚ ਕੀ ਹੈ? ਇਸ ਦਾ ਸਹੀ ਉੱਤਰ ਹੈ ਇੱਕ ਕੋਡ। ਪ੍ਰਸ਼ਨ ਨੰਬਰ 6, ਬ੍ਰੇਲ ਲਿਪੀ ਕਿੰਨੇ ਉੱਭਰੇ ਹੋਏ ਬਿੰਦੂਆਂ ਤੇ ਆਧਾਰਿਤ ਹੈ? ਇਸ ਦਾ ਸਹੀ ਉੱਤਰ ਹੈ 6। ਪ੍ਰਸ਼ਨ ਨੰਬਰ 7, ਬ੍ਰੇਲ ਸੈੱਲ ਵਿੱਚ ਬਿੰਦੂਆਂ ਦੀ ਬਣਤਰ ਕਿਹੋ ਜਿਹੀ ਹੁੰਦੀ ਹੈ? ਇਸ ਦਾ ਸਹੀ ਉੱਤਰ ਹੈ 3 ਕਤਾਰਾਂ, 2 ਕਾਲਮ। ਪ੍ਰਸ਼ਨ ਨੰਬਰ 8, ਬ੍ਰੇਲ ਲਿਪੀ ਕਿਹੜੇ ਲੋਕਾਂ ਲਈ ਵਰਤੀ ਜਾਂਦੀ ਹੈ? ਇਸ ਦਾ ਸਹੀ ਉੱਤਰ ਹੈ ਸੀ, ਨੇਤਰਹੀਣ। ਪ੍ਰਸ਼ਨ ਨੰਬਰ 9, ਬ੍ਰੇਲ ਲਿਪੀ ਕਿਵੇਂ ਪੜ੍ਹੀ ਜਾਂਦੀ ਹੈ? ਇਸ ਦਾ ਸਹੀ ਉੱਤਰ ਹੈ ਉਂਗਲੀਆਂ ਨਾਲ ਛੂਹ ਕੇ। ਪ੍ਰਸ਼ਨ ਨੰਬਰ 10, ਬ੍ਰੇਲ ਲਿਪੀ ਕਿਹੜੀ ਦਿਸ਼ਾ ਵਿੱਚ ਪੜ੍ਹੀ ਜਾਂਦੀ ਹੈ? ਇਸ ਦਾ ਸਹੀ ਉੱਤਰ ਹੈ ਖੱਬੇ ਤੋਂ ਸੱਜੇ। ਪ੍ਰਸ਼ਨ ਨੰਬਰ 11, ਬ੍ਰੇਲ ਲਿਪੀ ਨੂੰ ਪਹਿਲੀ ਵਾਰ ਮਾਨਤਾ ਕਿਸ ਸੰਸਥਾ ਨੇ ਦਿੱਤੀ? ਇਸ ਦਾ ਸਹੀ ਉੱਤਰ ਹੈ Royal Institute for Blind Youth। ਪ੍ਰਸ਼ਨ ਨੰਬਰ 12, ਅੰਤਰਰਾਸ਼ਟਰੀ ਬ੍ਰੇਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਇਸ ਦਾ ਸਹੀ ਉੱਤਰ ਹੈ 4 ਜਨਵਰੀ।